ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬਚੇ ਹੋਏ ਚੌਲਾਂ ਤੋਂ ਕੁਰਕੁਰੇ, ਉਹ ਵੀ ਆਪਾਂ ਚਟਪਟੇ ਬਣਾਵਾਂਗੇ, ਬਿਨਾਂ ਮਸ਼ੀਨ ਤੋਂ ਬਣਾਵਾਂਗੇ, ਬਿਨਾਂ ਹੀ ਆਪਾਂ ਬੋਤਲ ਲਿਫਾਫੇ ਤੋਂ ਬਣਾਵਾਂਗੇ ਤੇ ਸੌਖੇ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਕੁਰਕੁਰੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਕੁਰਕੁਰੇ ਬਣਾਉਣ ਵਾਸਤੇ ਆਪਣੇ ਕੋਲੇ ਇੱਕ ਕੌਲੀ ਬਚੇ ਹੋਏ ਚਾਵਲ ਹੈਗੇ ਆ। ਹਾਂਜੀ, ਇੱਕ ਆਪਾਂ ਵੱਡਾ ਬਰਤਨ ਲੈ ਲਿਆ। ਹੁਣ ਚੌਲਾਂ ਨੂੰ ਆਪਾਂ ਬਰਤਨ ਦੇ ਵਿੱਚ ਪਾ ਦਾਂਗੇ ਤੇ ਚੌਲਾਂ ਦੇ ਵਿੱਚ ਨਮਕ ਵੀ ਹੈਗਾ ਤੇ ਜੀਰਾ ਵੀ ਹੈਗਾ। ਨਮਕ ਵਾਲੇ ਚਾਵਲ ਆਪਾਂ ਬਣਾਏ ਸੀਗੇ, ਉਹਨਾਂ ਦੇ ਵਿੱਚੋਂ ਹੀ ਇੱਕ ਕੌਲੀ ਜਿਹੜੇ ਇਹ ਚਾਵਲ ਬਚ ਗਏ ਸੀਗੇ ਤੇ ਹੁਣ ਇਹਨਾਂ ਤੇ ਆਪਾਂ ਕੁਰਕੁਰੇ ਬਣਾ ਕੇ ਤਿਆਰ ਕਰਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਦੋ ਦੋ ਤਿੰਨ ਚਮਚ ਹੈਗੇ ਆ ਚੌਲਾਂ ਦਾ ਆਟਾ, ਇਹਨੂੰ ਵੀ ਆਪਾਂ ਐਡ ਕਰ ਦਾਂਗੇ ਤੇ ਦੋ ਚਮਚ ਪਾ ਦਾਂਗੇ ਆਪਾਂ ਆਰਾਰੋਟ ਦੇ। ਆਰਾਰੋਟ ਨਾਲ ਕੀ ਕ੍ਰਿਸਪੀ ਤੇ ਟੇਸਟੀ ਬਣਨਗੇ ਜਿਹੜੇ ਆਪਾਂ ਕੁਰਕੁਰੇ ਬਣਾ ਕੇ ਤਿਆਰ ਕਰਨੇ ਆ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਥੋੜੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਥੋੜਾ ਜਿਹਾ ਆਪਾਂ ਨਮਕ ਹੋਰ ਪਾ ਦਾਂਗੇ ਕਿਉਂਕਿ ਚੌਲਾਂ ਦਾ ਆਟਾ ਵੀ ਆਪਾਂ ਪਾਇਆ ਤੇ ਦੋ ਚਮਚ ਆਪਾਂ ਆਰਾਰੋਟ ਦੇ ਪਾਇਆ ਤੇ ਥੋੜਾ ਜਿਹਾ ਕਿਤੇ ਨਮਕ ਘੱਟ ਨਾ ਜਾਵੇ, ਇਸ ਕਰਕੇ ਆਪਾਂ ਨਮਕ ਹੋਰ ਪਾਤਾ। ਤੇ ਤੁਸੀਂ ਬਿਨਾਂ ਮਿਰਚ ਤੋਂ ਵੀ ਬਣਾ ਸਕਦੇ ਇਕੱਲੇ ਨਮਕ ਵਾਲੇ ਕੁਰਕੁਰੇ। ਜੇ ਤੁਸੀਂ ਜ਼ਿਆਦਾ ਕੁਰਕੁਰੇ ਤੇ ਚਟਪਟੇ ਬਣਾਉਣੇ ਆ ਤੇ ਤੁਸੀਂ ਥੋੜੀ ਮਿਰਚ ਐਡ ਕਰ ਸਕਦੇ ਹੋ। ਤੱਕ ਆਪਾਂ ਨਿੰਬੂ ਨਿਚੋੜ ਦਾਂਗੇ। ਇੱਕ ਚਮਚ ਪਾ ਦਾਂਗੇ ਆਪਾਂ ਤੇਲ ਦਾ। ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਚੌਲਾਂ ਦੇ ਵਿੱਚ ਮਿਕਸ ਕਰ ਦਾਂਗੇ ਤੇ ਪਾਣੀ ਨਹੀਂ ਆਪਾਂ ਪਾਉਣਾ ਹੈਗਾ ਕਿਉਂਕਿ ਚਾਵਲ ਆਪਣੇ ਫਿਰ ਰਿੱਝੇ ਹੋਏ ਆ, ਇਸ ਕਰਕੇ ਸਾਰਾ ਸਮਾਨ ਚੰਗੀ ਤਰ੍ਹਾਂ ਫਿਰ ਚੌਲਾਂ ਦੇ ਵਿੱਚ ਮਿਕਸ ਹੋ ਜਾਊਗਾ। ਹਾਂਜੀ, ਚੌਲਾਂ ਦੇ ਵਿੱਚ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਹੁਣ ਆਪਾਂ ਬਣਾਵਾਂਗੇ ਕੁਰਕੁਰੇ। ਹਾਂਜੀ, ਹੱਥਾਂ ਨੂੰ ਆਪਾਂ ਥੋੜਾ ਜਿਹਾ ਤੇਲ ਲਾ ਲਿਆ ਸੀਗਾ ਤੇ ਥੋੜੇ ਜਿਹੇ ਹੁਣ ਆਪਾਂ ਚਾਵਲ ਲੈ ਲਿਆ, ਥੋੜੇ ਜਿਹੇ ਲੈਣੇ ਆ ਕਿਉਂਕਿ ਆਪਾਂ ਪਤਲੇ ਪਤਲੇ ਕੁਰਕੁਰੇ ਬਣਾ ਕੇ ਤਿਆਰ ਕਰਾਂਗੇ। ਜਿਸ ਹਿਸਾਬ ਨਾਲ ਆਪਾਂ ਬਾਜ਼ਾਰ ਦੇ ਵਿੱਚੋਂ ਬੱਚੇ ਖਾਂਦੇ ਨਹੀਂ ਕੁਰਕੁਰੇ ਲੈ ਕੇ ਦੁਕਾਨਾਂ ਤੋਂ, ਉਸੇ ਹਿਸਾਬ ਨਾਲ ਆਪਾਂ ਪਤਲੇ ਪਤਲੇ ਸ਼ੇਪ ਦੇ ਤੇ ਕੁਰਕੁਰੇ ਬਣਾ ਕੇ ਤਿਆਰ ਕਰਾਂਗੇ। ਬਸ ਇੰਨੇ ਇੰਨੇ ਲੰਬਾਈ ਦੇ ਕੁਰਕੁਰੇ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਹਾਂਜੀ, ਸਾਰੇ ਕੁਰਕੁਰੇ ਆਪਾਂ ਬਣਾ ਕੇ ਰੈਡੀ ਕਰ ਲਏ ਤੇ ਹੁਣ ਚੱਲਦੇ ਆਪਾਂ ਗੈਸ ਨੂੰ। ਜੀ, ਕੁਰਕੁਰੇ ਫਰਾਈ ਕਰਨ ਵਾਸਤੇ ਤੇਲ ਆਪਾਂ ਕੜਾਹੀ ਦੇ ਵਿੱਚ ਗਰਮ ਕਰ ਲਿਆ। ਹੁਣ ਆਪਾਂ ਇੱਕ ਇੱਕ ਕੁਰਕੁਰਾ ਤੇਲ ਦੇ ਵਿੱਚ ਇਸ ਤਰ੍ਹਾਂ ਛੱਡ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ ਜਿਹਾ।
ਹਾਂਜੀ, ਕੁਰਕੁਰੇ ਆਪਣੇ ਵਧੀਆ ਫਰਾਈ ਹੋਈ ਜਾਂਦੇ ਆ, ਤੁਸੀਂ ਦੇਖ ਸਕਦੇ ਆ। ਤੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਹੋਰ ਫਰਾਈ ਕਰਾਂਗੇ, ਨਾਲੇ ਕਲਰ ਚੇਂਜ ਹੋ ਜੂਗਾ ਇਹਨਾਂ ਦਾ। ਹਾਂਜੀ, ਕੁਰਕੁਰੇ ਆਪਣੇ ਫਰਾਈ ਹੋ ਗਏ ਤੇ ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ। ਤੇ ਹੁਣ ਆਪਾਂ ਤੇਲ ਚੋਂ ਕੱਢ ਲੈਣੇ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਸਾਰੇ ਕੁਰਕੁਰੇ ਫਰਾਈ ਕਰ ਲਾਂਗੇ। ਬਾਕੀ ਦੇ ਵੀ ਕੁਰਕੁਰੇ ਆਪਾਂ ਫਰਾਈ ਕਰ ਲੈਂਦੇ ਹਾਂ। ਹੁਣ ਜਿਹੜੇ ਆਪਣੇ ਚੌਲ ਬਚ ਜਾਣ ਤੇ ਉਹਨਾਂ ਨੂੰ ਆਪਾਂ ਸਿੱਟਣ ਦੇ ਬਜਾਏ ਇਸ ਤਰ੍ਹਾਂ ਆਪਾਂ ਕੁਰਕੁਰੇ ਬਣਾ ਕੇ ਤੇ ਬੱਚਿਆਂ ਨੂੰ ਤੇ ਸਾਰੀ ਫੈਮਿਲੀ ਨੂੰ ਆਪਾਂ ਖਵਾ ਸਕਦੇ ਹਾਂ। ਬੜੇ ਹੀ ਟੇਸਟੀ ਬਣਦੇ ਆ, ਦੁਕਾਨ ਤੋਂ ਲਿਆਉਣ ਦੀ ਲੋੜ ਨਹੀਂ ਗੀ। ਜਦੋਂ ਵੀ ਚਾਵਲ ਆਪਾਂ ਬਣਾਉਣੇ ਆ ਤੇ ਬਚ ਜਾਂਦੇ ਆ, ਇਸ ਤਰ੍ਹਾਂ ਤੁਸੀਂ ਕੁਰਕੁਰੇ ਬਣਾ ਸਕਦੇ ਆ। ਹਾਂਜੀ, ਸਾਰੇ ਕੁਰਕੁਰੇ ਆਪਾਂ ਫਰਾਈ ਕਰ ਲਏ ਆ ਤੇ ਹੁਣ ਆਪਾਂ ਰੱਖ ਦਿੰਦੇ ਆ ਪਲੇਟ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿੰਨੇ ਵਧੀਆ ਕੁਰਕੁਰੇ ਬਣ ਕੇ ਤਿਆਰ ਹੋਏ ਆ। ਹਾਂਜੀ, ਕੁਰਕਰਿਆਂ ਦੇ ਉੱਪਰ ਆਪਾਂ ਥੋੜਾ ਜਿਹਾ ਚਾਟ ਮਸਾਲਾ ਪਾ ਦਾਂਗੇ। ਤੇ ਕਿੰਨੇ ਕੁਰਕੁਰੇ ਤੇ ਕਿੰਨੇ ਕ੍ਰਿਸਪੀ ਬਣੇ ਹੈਗੇ, ਬਿਲਕੁਲ ਜਿਵੇਂ ਆਪਾਂ ਦੁਕਾਨ ਦੇ ਤੋਂ ਨਹੀਂ ਲੈ ਕੇ ਆਉਂਦੇ ਕੁਰਕੁਰੇ, ਉਸੇ ਤਰ੍ਹਾਂ ਦੇ ਕੁਰਕੁਰੇ ਬਣ ਕੇ ਤਿਆਰ ਹੋਏ। ਹਾਂਜੀ, ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਬਿਨਾਂ ਟਮਾਟਰਾਂ ਦੀ ਸੌਸ ਤੋਂ ਵੀ ਤੁਸੀਂ ਇਹਦੇ ਨਾਲ ਕੁਰਕੁਰੇ ਖਾ ਸਕਦੇ ਆ। ਕਿੰਨੇ ਕ੍ਰਿਸਪੀ ਬਣੇ ਹੈਗੇ ਆ ਕੁਰਕੁਰੇ, ਤੁਸੀਂ ਦੇਖ ਸਕਦੇ ਆ। ਤੇ ਘਰ ਵਿੱਚ ਤੁਹਾਡੇ ਕੋਲ ਵੀ ਇਸ ਤਰ੍ਹਾਂ ਚੌਲ ਬਚ ਜਾਣ ਤਾਂ ਤੁਸੀਂ ਵੀ ਜ਼ਰੂਰ ਬਣਾ ਕੇ ਦਿਓ ਬੱਚਿਆਂ ਨੂੰ ਤੇ ਨਾਲੇ ਤੁਸੀਂ ਖੁਦ ਵੀ ਖਾਇਓ। ਜੇਕਰ ਤੁਹਾਨੂੰ ਅੱਜ ਕੁਰਕਰਿਆਂ ਵਾਲੀ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।